ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ 1 ਜਨਵਰੀ 1 ਤਰੀਕ 2026 ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ, ਕਸ਼ਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ। ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬਿਆਂ ਦਾ ਨਾਂ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ ਦਾ।
ਨਹੀਂ ਨਹੀਂ ਨਹੀਂ,
ਸੁਰ ਸਿੰਘ ਵਾਲੇ ਬਾਬਿਆਂ ਦਾ ਨਾਮ ਲੈ ਰਿਹਾ ਹੈ। ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੇ ਇਹਨੂੰ ਕਹ ਚੁੱਪ ਕਰ ਜਾ।
ਦਲ ਚੋਂ ਨਹੀਂ ਆ। ਠੀਕ ਹੈ।
ਹੈਂ, ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ?
ਉਹ ਮੇਰੀ ਗੱਲ ਸੁਣੋ, ਦਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਦਾ ਭਰਾ ਵਾ ਨਾ।
ਠੀਕ ਆ ਜੀ, ਉਹਨਾਂ ਦਾ ਨਾਮ ਲੈ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਹੈ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨੇ ਦਰਬਾਰ ਸਾਹਿਬ ਦੀ ਹਜ਼ੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਲਾ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ। ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ? ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਹਾਂਜੀ ਬਾਬਾ ਜੀ। ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ।
ਹਾਂ,
ਆਪਾਂ ਦੇ ਹੈ, ਮੇਰੀ ਗੱਲ ਸੁਣ।
ਮੈਂ ਫੇਰ ਕਹਿੰਦਾ ਝੂਠ ਨਾ ਬੋਲੀ, ਮੈਂ ਚਪੇੜਾਂ ਮਾਰ ਮੈਂ ਤੇਰਾ ਬੁਰਾ ਹਾਲ ਕਰ ਦੂੰਗਾ।
ਨਹੀਂ, ਹਾਂ, ਉਹ ਜਿਹੜਾ
ਆ ਪਿੱਛੋਂ ਤੇਰੀ ਆਉਣੇ ਪਿੰਨੀ
ਆ
ਮੁੰਡਾ ਸੀ
ਦੇ, ਇਹ ਤੇਰੀ ਪਿੰਨੀ ਤੇ ਆਉਣਾ ਹੀ ਉਹ।
ਡਾਂਗ ਫੜਾਇਆ ਮੈਨੂੰ, ਜੇ ਮੈਂ ਫੇਰ ਕਹਿਤਾ ਹੀ ਆਹ ਵੇਲਾ ਕਈ ਤਾਂ
ਉਹ ਜਿਹੜਾ,
ਇਹ ਟੁੱਟਣ ਵਾਲਾ ਨਹੀਂ ਹੂੰ।
ਦੱਸਤਾ ਹੀ, ਜੇ ਹੁਣ ਤੂੰ ਝੂਠ ਬੋਲਿਆ ਨਾ ਤੇਰੇ ਐਹੀ ਵਰਨਾ ਹੀ।
ਹਾਂਜੀ, ਤੁਸੀਂ ਪੁੱਛੋ। ਨਹੀਂ, ਤੁਸੀਂ ਜੋ ਪੁੱਛੋਗੇ ਅਸੀਂ ਦੱਸਾਂਗੇ।
ਹਾਂ, ਪਹਿਲਾਂ ਮੈਨੂੰ ਦੱਸ ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ ਜਿੰਨਾਂ ਦਾ ਤੁਸੀਂ ਫੋਨ ਖੋਇਆ।
ਤੂੰ ਕਿਰਪਾਨ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ 3 ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਨਹੀਂ, ਇਹ ਮੈਂ
ਝੂਠ ਝੂਠ
ਮੈਂ ਫੇਰ ਕਹੀ ਜਾਂਦਾ, ਜੇ ਤੂੰ
ਝੂਠ ਮਾਰਨੇ ਸੱਚੀ ਸੀ।
ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ ਓ।
ਬਾਬਾ ਜੀ ਤੁਹਾਨੂੰ ਦੱਸਣ ਲੱਗਾ, ਆ ਵੇਖ ਲਓ ਬਾਬਾ ਜੀ,
ਹਾਂ ਦੱਸ, ਤੂੰ
ਦੱਸਦਾ ਵਾ।
ਉਹ ਮੁੰਡੇ ਨੇ
ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਹਾਂ, ਫੇਰ ਕਿਉਂ ਕੀਤਾ?
ਕਿਉਂ ਕੀਤਾ ਸੀ? ਹੈ
ਤੁਸੀਂ ਬਦਨਾਮ ਡੇ
ਤੂੰ ਸਾਲਿਆ ਕੁੜੀਆਂ ਦੇ
ਬਦਮਾਸ਼ੀ
ਕਰਨ
ਕਿਰਪਾਨਾਂ ਮਾਰੇਗਾ
ਹੈ?
ਨਹੀਂ ਨਹੀਂ, ਸੌ ਬਾਬਾ ਜੀ।
ਫੇਰ?
ਸੱਤ ਬਾਣਾ ਪਾ ਕੇ ਬਦਨਾਮੀ ਬਦਮਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਦੇ ਤੁਸੀਂ ਸਾਡੀ ਓਏ।
ਵੀਰੇ ਤੁਸੀਂ ਨਾ ਮਾਰੋ।
ਹੈਂ? ਤੁਸੀਂ ਭੈਣ
ਇਹ
ਬਾਣਾ ਤੈਨੂੰ ਬਾਣਾ ਪਵਾਇਆ
ਬਦਨਾਮ ਡੇ ਜੇ ਕਰਨ।
ਬਾਣੇ ਦੀ ਬਦਨਾਮ ਕਰਾਂਗੇ।
ਕਿਹਨੇ ਆ?
ਹਾਂਜੀ, ਉਹ ਮੁੰਡੇ ਨੇ।
ਬਾਣਾ ਕਿਹਨੇ ਪਵਾਇਆ ਤੈਨੂੰ? ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਹਾਂ,
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ
ਬਾਣਾ ਪਾ ਕੇ ਨਾ ਇਹ ਮਸਾ
ਪਤਾ ਨਹੀਂ, ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੂੰ ਚੋਰੀਆਂ ਕਰਨੀਆਂ ਵਾ?
ਤੇ ਬਾਣੇ ਦੀ ਮਰਿਆਦਾ ਪਤਾ ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ ਕਿਉਂ ਪਾਈਦਾ ਵਾ ਪਤਾ ਵਾ?
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ ਕਿੱਦਾਂ ਮਿਲਿਆ ਤੈਨੂੰ
ਨਹੀਂ, ਉਹਨਾਂ ਨੇ
ਇਹ
ਬਾਣਾ? ਹੈ,
ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਪਵਿੱਤਰ ਚੀਜ਼ ਆ।
ਤੇ ਤੂੰ ਕੀ ਬੱਚਾ ਆ?
ਉਹਦਾ ਨਾਮ ਕੀ ਆ?
ਹਾਂਜੀ, ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨਪਾਲ ਲੈਂਦੇ ਉਹਦਾ ਨਾਂ।
ਨਾਮ ਕੀ ਉਹਦਾ? ਤੇ ਤੈਨੂੰ ਸਾਲਾ ਪੂਰਾ ਚੰਗੀ ਤਰ੍ਹਾਂ ਨਾਮ ਹੀ ਨਹੀਂ ਪਤਾ।
ਨਹੀਂ, ਓਦਾਂ ਸਿੰਮਾ ਆਂਦੇ।
ਪਿੰਡ ਦਾ ਨਾਂ ਪੁੱਛ।
ਤੇਰਾ ਨਾਮ ਕੀ ਆ?
ਮੇਰਾ ਨਾਂ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰਹਿਣਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ।